ਭਾਬੀ, ਇੱਕ ਗੱਲ ਦੱਸ ਮੈਨੂੰ, ਜੇ ਤੇਰੀ ਮਾਂ ਬਿਮਾਰ ਹੋ ਜਾਏ, ਤੂੰ ਉਹਦੇ ਕੋਲ ਵੀ ਇਦਾਂ ਹੀ ਕੰਮ ਕਰਾਏਂਗੀ?
ਮੈਂ ਕਿਉਂ ਕਰਾਉਂਗੀ ਮਾਂ ਕੋਲੋਂ ਕੰਮ? ਮੈਂ ਆਪ ਕਰੂੰਗੀ।
ਉਹ ਮਾਂ ਮਾਂ ਵਾ ਤੇ ਮੇਰੀ ਮਾਂ ਮਾਂ ਨਹੀਂ ਹੈ, ਠੀਕ ਆ?
ਮੈਂ ਤੇ ਮਾਂ ਬਣਾ ਕੇ ਰੱਖਿਆ ਸੀ, ਪਰ ਮੰਮੀ ਨੇ ਨਾ ਮਾਵਾਂ ਵਾਲੇ ਕੰਮ ਨਹੀਂ ਕੀਤੇ। ਸਕੀਮ ਮੇਰੀ ਇਦਾਂ ਵਾ, ਮੈਂ ਲਿਆਂਦੇ ਆ ਕਾਗਜ਼ ਬਣਾ ਕੇ।
ਅੱਛਾ।
ਤੇ ਤੁਸੀਂ ਹੁਣ ਮੰਮੀ ਨੂੰ ਇਹ ਕਹਿਣਾ ਵਾ।
ਆ ਵਧੀਆ ਹੋ ਗਿਆ, ਹੁਣ ਪੈਲੀ ਨਾ ਮੇਰੇ ਨਾਂ ਹੋ ਗਈ ਆ। ਕੋਈ ਗੱਲ ਨਹੀਂ, ਹੁਣ ਤਾਂ ਲਵਲੀ ਹੋਣਾਂ ਨੂੰ ਕੁਝ ਨਹੀਂ ਮਿਲਣਾ। ਇਹ ਆ ਸੰਦੀਪ ਮੇਰੇ ਬਾਰੇ ਸੋਚਦੀ ਆ, ਮੈਂ ਐਵੇਂ ਮਾੜਾ ਬੋਲੀ ਜਾਂਦਾ ਇਹਨੂੰ।
ਇਦਾਂ ਕਰਦੀ ਆ, ਮੈਨੂੰ ਲੱਗਦਾ ਹਵੇਲੀਓਂ ਆ ਗਏ ਆ ਤੇ ਕਾਗਜ਼ ਲੈ ਕੇ ਜਾਂਦੀ ਆ। ਬਹਾਨੇ ਨਾਲ ਨਾ ਇਹਨਾਂ ਨੂੰ ਕਹਿੰਦੀ ਆ ਕਿ ਤੁਹਾਡੇ ਨਾਂ ਆ ਕਾਗਜ਼, ਕਰਾਉਣੀ ਤੇ ਮੈਂ ਆਪਣੇ ਨਾਂ ਆ ਪੈਲੀ। ਤੇ ਕਹਿ ਦੂੰਗੀ ਮੰਮੀ ਕੋਲ ਕਰਾ ਕੇ ਲਿਆਉਣੇ ਆ ਸਾਈਨ ਕਿਸੇ ਤਰੀਕੇ ਨਾਲ। ਨੌਕਰੀ ਦਾ ਬਹਾਨਾ ਲਾ ਦੇਣਗੇ ਕਿ ਨੌਕਰੀ ਮਿਲ ਗਈ ਆ ਤੇ ਉਹ ਕਾਗਜ਼ਾਂ ਤੇ ਸਾਈਨ ਕਰਨੇ ਪੈਣੇ ਆ। ਇੱਦਾਂ ਸਮਝਾਉਣੀ ਇਹਨਾਂ ਨੂੰ। ਮੇਰੀ ਗੱਲ ਸੁਣੋ, ਤੁਸੀਂ ਕਿੱਥੋਂ ਆਏ?
ਹਵੇਲੀਓਂ ਆਇਆ, ਕਿੱਥੋਂ ਆਇਆ?
ਪਾਣੀ ਪੀਣਾ?
ਨਹੀਂ, ਪਾਣੀ ਤਾਂ ਨਹੀਂ ਪੀਣਾ, ਉੱਥੇ ਪੀ ਲਿਆ ਮੈਂ ਹੋਟਲ ਤੋਂ।
ਠੀਕ ਆ। ਤੇ ਮੈਂ ਤੁਹਾਡੇ ਨਾਲ ਕੱਲ ਗੱਲ ਕੀਤੀ ਸੀ ਨਾ।
ਹਾਂ ਜੀ ਆ।
ਉਹ ਵੀ ਦੱਸਦੀ ਆ। ਕੱਲ ਗੱਲ ਕੀਤੀ ਸੀ ਨਾ ਮੈਂ ਪੈਲੀ ਵੱਲੋਂ।
ਹਾਂਜੀ।
ਕਿ ਪੈਲੀ ਤੁਹਾਡੇ ਨਾਂ ਹੋ ਜਾਊਗੀ ਤੇ ਵਧੀਆ ਵਾ।
ਆਹੋ।
ਤੇ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਤੁਹਾਨੂੰ ਦੱਸੂਗੀ ਕੀ ਸਕੀਮ ਆ ਮੇਰੀ। ਸਕੀਮ ਮੇਰੀ ਇਦਾਂ ਵਾ, ਮੈਂ ਲਿਆਂਦੇ ਆ ਕਾਗਜ਼ ਬਣਾ ਕੇ।
ਅੱਛਾ।
ਤੇ ਤੁਸੀਂ ਹੁਣ ਮੰਮੀ ਨੂੰ ਇਹ ਕਹਿਣਾ ਵਾ ਕਿ ਸੰਦੀਪ ਨੂੰ ਮਿਲ ਗਈ ਆ ਨੌਕਰੀ।
ਅੱਛਾ।
ਤੇ ਉੱਤੇ ਸਾਈਨ ਚਾਹੀਦੇ ਆ।
ਤੇ ਮੰਮੀ ਕਰ ਦੂਗੀ?
ਉਹ ਮੰਮੀ ਨੇ ਕਰ ਦੇਣੇ ਆ। ਜੇ ਤੁਸੀਂ ਪੜ੍ਹਾਉਣਾ ਵਾ ਤੇ ਕੋਈ ਗੱਲ ਨਹੀਂ, ਪੜ੍ਹਾ ਸਕਦੇ ਕਿਸੇ ਨੂੰ, ਤੁਹਾਡੇ ਨਾਂ ਹੀ ਹੋਣੀ ਆ ਪੈਲੀ।
ਨਹੀਂ, ਮੈਨੂੰ ਤੇਰੇ ਤੇ ਯਕੀਨ ਵਾ, ਮੈਂ ਕਿਸੇ ਨੂੰ ਕਿਉਂ ਪੜ੍ਹਾਉਣਾ ਵਾ?
ਵੇਖ ਲਓ, ਮੈਂ ਕਿਹਾ ਤੁਸੀਂ ਯਕੀਨ ਨਹੀਂ ਕਰਦੇ ਹੁੰਦੇ ਮੇਰੇ ਤੇ।
ਤੇ ਮੇਰੇ ਨਾਂ ਹੀ ਹੋਣੀ ਆ।
ਵਧੀਆ ਵਾ, ਤੁਹਾਡੇ ਨਾਂ ਹੋ ਜੂਗੀ, ਚੰਗੇ ਰਵਾਂਗੇ। ਨਹੀਂ ਤੇ ਮੰਮੀ ਨੇ ਨਾ ਉਹਨਾਂ ਦੇ ਨਾਂ ਕਰ ਦੇਣੀ ਆ।
ਚਲ ਕੋਈ
ਜਾਂ ਡੈਡੀ ਦੇ ਸਾਈਨ ਕਰਾ ਲਓ ਜਾਂ ਮੰਮੀ ਦੇ ਕਰਾ ਲਓ, ਜੇ ਦੋਵਾਂ ਦੇ ਹੋ ਜਾਣ ਤੇ ਵਧੀਆ ਵਾ।
ਮੰਮੀ ਹਵੇਲੀ ਆ, ਆਉਂਦੇ ਆ ਨਾ।
ਤੇ ਤੁਸੀਂ ਹੁਣ ਮੰਮੀ ਨੂੰ ਇਹੀ ਕਹਿਣਾ ਵਾ ਜੋ ਮੈਂ ਸਮਝਾਇਆ ਤੁਹਾਨੂੰ ਕਿ ਨੌਕਰੀ ਦੇ ਕਾਗਜ਼ ਵਾ।
ਏਦਾਂ ਹੀ ਕਹਿ ਦੂੰਗਾ ਮੈਂ।
ਓਨਾ ਚਿਰ ਨੌਕਰੀ ਨਹੀਂ ਮਿਲਣੀ ਫਿਰ।
ਕੋਈ ਨਹੀਂ, ਮੰਮੀ ਨੂੰ ਕਹਿ ਦੂੰਗਾ, ਮੰਮੀ ਆ ਲੈਣ ਦੇ।
ਆ ਲਓ, ਸਾਂਭ ਕੇ ਰੱਖਿਓ ਹੁਣ, ਗਵਾ ਨਾ ਦਿਓ।
ਚੰਗਾ।
ਤੇ ਚੇਤੇ ਨਾਲ ਕਰਾ ਲਿਓ ਹੁਣ ਸਾਈਨ, ਠੀਕ ਆ ਨਾ?
ਨਹੀਂ, ਕਰਵਾ ਲੈਣਾ, ਮੰਮੀ ਆਉਂਦੇ ਆ ਤੇ।
ਚਲ ਠੀਕ ਆ, ਮੈਂ ਚਾਹ ਬਣਾ ਕੇ ਲਿਆਉਣੀ ਆ।
ਸੰਦੀਪ ਦੀ ਗੱਲ ਵੀ ਠੀਕ ਹੀ ਆ, ਪੈਲੀ ਤੇ ਮੇਰੇ ਨਾਂ ਹੀ ਹੋਣ ਲੱਗੀ ਆ। ਮੰਮੀ ਦਾ ਪਤਾ ਕੋਈ ਨਹੀਂ ਆ, ਉਧਰ ਉਹਨਾਂ ਦੇ ਨਾਂ ਪੈਲੀ ਕਰ ਦੇ, ਜੇ ਲਵਲੀ ਹੋਣਾਂ ਦੇ ਨਾਂ ਹੋ ਗਈ, ਫਿਰ ਮੈਨੂੰ ਕੀ ਮਿਲਣਾ ਵਾ? ਚਲ ਕੋਈ ਗੱਲ ਨਹੀਂ, ਮੰਮੀ ਆਉਂਦੀ ਆ ਨਾ ਤੇ ਕਹਿ ਦੇਣਾ, ਮੰਮੀ ਨੌਕਰੀ ਵਾਲੇ ਪੇਪਰ ਵਾ, ਇੱਥੇ ਸਾਈਨ ਕਰਨੇ, ਪਤਾ ਨਹੀਂ ਕਿਉਂ, ਕਰ ਦੋ ਮਾੜੇ ਜਿਹੇ। ਆ ਲੈਣ ਦੇ ਮੰਮੀ ਨੂੰ।
ਗੋਹਾ ਆਖਿਆ ਹਟਾ, ਗੋਹਾ ਵੀ ਨਹੀਂ ਹਟਾਇਆ। ਬਸ ਪਾਣੀ ਪਤਾ ਨਹੀਂ ਕਿੱਦਾਂ ਡਾਹਿਆ ਮਾੜਾ ਮੋਟਾ, ਡਾਹ ਕੇ ਉਧਰੋਂ ਵੀ ਡਾਹ ਗਿਆ ਤੇ ਇੱਧਰੋਂ ਵੀ, ਚੱਲ ਇੰਨਾ ਸ਼ੁਕਰ। ਗੋਹਾ ਫੇਰ ਨਹੀਂ ਹਟਾ ਕੇ ਗਿਆ। ਮੈਂ ਗੋਹਾ ਹਟਾ ਦਾਂ। ਮੈਂ ਪਤਾ ਕਿੱਦਾਂ ਕਰਾਂ, ਮੇਰੇ ਕੋਲ ਤਾਂ ਕੰਮ ਹੁੰਦਾ ਹੈ ਨਹੀਂ। ਔਖੀ ਸੌਖੀ ਕਰਨਾ ਪੈਂਦਾ, ਕੀ ਕਰਾਂ। ਆਖੇ ਲੱਗਦੇ ਨਹੀਂ ਆ ਮੇਰੇ। ਉਹ ਵੀ ਨਹੀਂ ਲੱਗਦੀ ਤੇ ਇਹ ਵੀ ਨਹੀਂ ਲੱਗਦਾ, ਕਰਾਂ ਮੈਂ ਕੀ? ਚੱਲ ਜਾ ਕੇ ਤੇ ਘੁੱਟ ਚਾਹ ਪੀਨੀ ਆ, ਚਾਹ ਵੀ ਨਹੀਂ ਸਵੇਰ ਦੀ ਕਿਤੇ ਘੁੱਟ ਪੀਤੀ। ਸਰੀਰ ਮੇਰਾ ਕੰਮ ਨਹੀਂ ਕਰਦਾ ਤੇ ਕੀ ਕਰਾਂ ਦੱਸ। ਸਾਰਾ ਕੰਮ ਮੇਰੇ ਕੋਲ ਲੈਂਦੇ ਨੇ। ਇਹਨਾਂ ਨੂੰ ਮਾਸਾ ਨਹੀਂ ਕਿਤੇ ਆਉਂਦੀ ਵੀ ਲੋਕੀ ਕੀ ਕਹਿਣਗੇ।
ਆ ਗਏ ਮੰਮੀ?
ਆਹੋ, ਕੀ ਕਰਨ ਡਿਆ?
ਕਰਨਾ ਕੀ ਆ, ਵਿਹਲਾ ਬੈਠਾ ਹੀ, ਆ ਗਿਆ ਹੁਣੇ।
ਪਕਾਈ ਨਹੀਂ ਰੋਟੀ ਇਹਨੇ?
ਉਹਨੇ ਕਿੱਥੇ ਪਕਾਉਣੀ ਆ ਮੰਮੀ?
ਚੱਲ ਕੁੜੀ ਆਉਂਦੀ ਹੈ ਨਾ, ਕੁੜੀ ਨੂੰ ਮੈਂ ਕਿਹਾ ਸੀ, ਫੋਨ ਕੀਤਾ ਸੀ, ਆਉਂਦੀ ਹੈ ਤੇ ਆਪੇ ਲਾਉਂਦੀ ਹੈ।
ਸਿੰਮੀ ਨੂੰ?
ਆਹੋ।
ਅੱਛਾ, ਉਹ ਤਿਆਰ ਹੋਣ ਡਈ, ਮੇਰੇ ਹਿਸਾਬ ਨਾਲ ਚੱਲੀ ਆ। ਆਹੋ, ਨਾਲੇ ਮੇਰੀ ਗੱਲ ਸੁਣੋ। ਖੁਸ਼ੀ ਵਾਲੀ ਗੱਲ ਵਾ।
ਕਾਹਦੀ ਖੁਸ਼ੀ?
ਉਹਨੂੰ ਨੌਕਰੀ ਮਿਲ ਚੱਲੀ ਆ।
ਚੱਲ ਵਧੀਆ ਹੋ ਗਿਆ ਫਿਰ ਤੇ, ਵਧਾਈ ਬਣ ਗਈ।
ਆਹ, ਵਧਾਈ ਆ ਤੇ ਉਹ ਤਿਆਰ ਹੋਣ ਡਈ ਆ।
ਠੀਕ ਆ।
ਮੈਂ ਤੇ ਕਿਹਾ ਰੋਟੀ ਬਣਾ ਦੇ। ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਛੇਤੀ ਜਾਣਾ।
ਚੱਲ ਕੋਈ ਨਹੀਂ, ਕੁੜੀ ਆਉਂਦੀ ਆ, ਆਪੇ ਪਕਾ ਲੈਂਦੀ ਆ।
ਤੁਸੀਂ ਬਣਾ ਦੋ, ਠੀਕ।
ਮੇਰੇ ਕੋਲ ਤੇ ਪੁੱਤ ਹਿੱਲਿਆ ਹੀ ਨਹੀਂ ਜਾਣਾ, ਮਸਾਂ ਹੀ ਮੈਂ ਹਵੇਲੀਓਂ ਕਰਕੇ ਆਈ, ਗੋਹਾ ਗਾਵਾ ਹਟਾ ਕੇ ਆਈ ਆਂ।
ਮੇਰੀ ਗੱਲ ਸੁਣੋ ਮੰਮੀ। ਆਹ ਫਾਈਲ ਜਿਹੀ ਲੈ ਕੇ ਆਈ ਸੀ।
ਅੱਛਾ।
ਕਹਿੰਦੀ ਆ ਪੇਪਰਾਂ ਦੇ ਨਾ ਸਾਈਨ ਜਿਹੇ ਹੋਣੇ ਮੰਮੀ ਦੇ ਤੇ ਡੈਡੀ ਦੇ।
ਇਹ ਕਾਹਦੇ ਹੋਣੇ?
ਪਤਾ ਨਹੀਂ ਕਾਹਦੇ ਹੋਣੇ ਆ।
ਵੇਖ ਲੈਣੇ ਸੀ ਨਾ ਪੁੱਤ, ਕਾਹਦੇ ਨੇ।
ਇਹੋ ਹੀ ਆ, ਮਤਲਬ ਵੀ ਕਹਿੰਦੀ ਘਰੋਂ ਸਾਈਨ ਕਰਾ ਕੇ ਲਿਆਓ ਮਾਂ ਪਿਓ ਦੇ ਤੇ ਫਿਰ ਨੌਕਰੀ ਮਿਲ ਜਾਣੀ।
ਚੱਲ ਠੀਕ ਆ ਫਿਰ, ਕੋਈ ਨਹੀਂ।
ਪਤਾ ਨਹੀਂ, ਮਾੜੇ ਸਾਈਨ ਕਰ ਦੋ।
ਕਰ ਦਿੰਦੀ, ਕਰ ਦਿੰਦੀ।
ਮੰਮੀ, ਸਾਈਨ ਕਰ ਦਿਓ ਇੱਥੇ।
ਇੱਥੇ ਕਰ?
ਕਿੱਥੇ ਕਰਨੇ ਆ? ਇੱਥੇ, ਇੱਥੇ ਕਹਿਣ ਡਈ, ਇੱਕ ਇੱਥੇ।
ਚੱਲ ਠੀਕ ਆ, ਕੋਈ ਗੱਲ ਨਹੀਂ ਪੁੱਤ।
ਇੱਕ ਇੱਥੇ ਆ, ਇੱਕ ਇੱਥੇ। ਚੱਲ। ਬਸ ਮੰਮੀ।
ਪੁੱਤ ਵਧੀਆ ਹੋ ਗਿਆ, ਚੱਲ ਨੌਕਰੀ ਮਿਲ ਗਈ ਆ।
ਨਹੀਂ ਵਧੀਆ ਮੰਮੀ, ਹੋਰ ਕੀ ਚਾਹੀਦਾ?
ਚੱਲ ਖਰਚਾ ਪਾਣੀ ਤੇ ਤੁਰੇਗਾ।
25,000 ਰੁਪਇਆ ਹੋਵੇ, ਹੋਰ ਕੀ ਚਾਹੀਦਾ?
ਹੋਰ ਘਰ ਦਾ ਚੱਲ ਤੁਰੇਗਾ ਮਾੜਾ ਮੋਟਾ।
ਤੁਸੀਂ ਕਰ ਲਓ ਕੰਮ, ਕੋਈ ਗੱਲ ਨਹੀਂ, ਇਹਨੂੰ ਕਿਹੋ ਨਾ ਕੁਝ ਵੀ ਹੁਣ।
ਪੁੱਤ ਹੁੰਦਾ ਤੇ ਮੇਰੇ ਕੋਲ ਨਹੀਂ, ਚੱਲ ਮੈਂ ਔਖੀ ਸੌਖੀ ਕਰਨੀ ਆ। ਹਾਂ, ਕਰਨਾ ਹੀ ਪੈਣਾ ਵਾ, ਕੀ ਕਰਨਾ।
ਕੋਈ ਗੱਲ ਨਹੀਂ, ਸਿੰਮੀ ਆਉਂਦੀ ਹੈ ਨਾ, ਉਹਨੂੰ ਕਹਿ ਫਿਰ ਰੋਟੀ ਬਣਾ ਦੇ, ਚਾਹ ਤੇ ਬਣਾਓ ਤੁਸੀਂ, ਸਵੇਰੇ ਚਾਹ ਨਹੀਂ ਪੀਤੀ ਮੈਂ ਤੇ।
ਕੋਈ ਨਹੀਂ, ਮੈਂ ਬਣਾਉਣੀ ਆ ਸਹਿਜ ਸਹਿਜ, ਚੰਗਾ।
ਬਣਾ ਲਓ।
ਆਹੋ, ਚੱਲ ਠੀਕ ਆ।
ਆ ਵਧੀਆ ਹੋ ਗਿਆ, ਹੁਣ ਪੈਲੀ ਨਾ ਮੇਰੇ ਨਾਂ ਹੋ ਗਈ ਆ। ਕੋਈ ਗੱਲ ਨਹੀਂ, ਹੁਣ ਤਾਂ ਲਵਲੀ ਹੁਣਾਂ ਨੂੰ ਕੁਝ ਨਹੀਂ ਮਿਲਣਾ। ਇਹ ਆ ਸੰਦੀਪ ਮੇਰੇ ਬਾਰੇ ਸੋਚਦੀ ਆ, ਮੈਂ ਐਵੇਂ ਮਾੜਾ ਬੋਲੀ ਜਾਂਦਾ ਇਹਨੂੰ। ਚੱਲ ਜਾ ਕੇ ਦਿੰਨਾ ਉਹਨੂੰ ਪੇਪਰ ਵੀ ਆਹ ਲੈ, ਸਾਈਨ ਹੋ ਗਈ ਆ।
ਮੰਮੀ ਜੀ।
ਹਾਂ ਪੁੱਤ, ਆ ਜਾਓ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਆ ਪੁੱਤ।
ਤੁਸੀਂ ਤੇ ਠੀਕ ਨਹੀਂ, ਤੁਸੀਂ ਰੋਟੀਆਂ ਪਕਾਉਣ ਡੇ ਆ।
ਕੀ ਕਰਾਂ ਫਿਰ, ਉਹ ਤੇ ਲਾਉਂਦੀ ਨਹੀਂ, ਉਹ ਤੇ ਮੇਰੇ ਨਾਲ ਧੱਕਾ ਕਰਨ ਡਈ ਆ।
ਤੁਸੀਂ ਚਲੋ ਅੰਦਰ ਚਲੋ, ਮੈਂ ਲਾ ਦਿੰਨੀ ਆ। ਤੁਸੀਂ ਤਾਂ ਅੱਗੇ ਬਿਮਾਰ ਹੀ ਹੋ।
ਕੀ ਕਰਾਂ ਫਿਰ, ਉਹ ਕਹਿੰਦੀ ਮੈਂ ਪਕਾਉਣੀ ਨਹੀਂ, ਤੂੰ ਹੀ ਪਕਾ।
ਕਿਉਂ ਨਹੀਂ ਪਕਾਉਣੀ ਉਹਨੇ? ਚੱਲ ਆ, ਮੈਂ ਤੈਨੂੰ
ਕੱਲ ਵੀ ਮੇਰੇ ਨਾਲ ਧੱਕੇ ਨਾਲ ਮੈਨੂੰ ਡਾਹਿਆ, ਮੇਰਾ ਤਾਂ ਸਰੀਰ ਅੰਤਰਾ ਕੰਬਣ ਡਿਆ ਵਾ, ਨਾ ਕੋਈ ਕੰਮ ਹੋਣ।
ਹੋਰ ਮੂੰਹ ਵੀ ਕਿੱਦਾਂ ਦਾ ਹੋਇਆ ਤੁਹਾਡਾ।
ਕੀ ਕਰਾਂ ਫਿਰ, ਨਹੀਂ ਪਕਾਉਂਦੀ।
ਚਲੋ ਚਲੋ, ਤੁਸੀਂ ਅੰਦਰ ਚਲੋ, ਮੈਂ ਪਕਾ ਦਿੰਨੀ ਆ। ਚਲੋ ਅੰਦਰ ਆ ਜਾਓ।
ਚੱਲ ਮੈਂ ਚਾਹ ਰੋਟੀ ਲਾ ਲਾ, ਸੇਕ ਲਾ।
ਨਹੀਂ, ਅੰਦਰ ਆ ਜਾਓ, ਮੈਂ ਲਾਉਣੀ ਆ, ਤੁਸੀਂ ਰਹਿਣ ਦਿਓ।
ਚਾਹ ਨਹੀਂ ਬਣਾਈ ਕਿਤੇ, ਕੁਛ ਨਹੀਂ, ਏਦਾਂ ਹੀ ਬੈਠੇ ਆ ਸਾਰੇ।
ਮੈਂ ਬਣਾਉਣੀ ਚਾਹ।
ਆਂਦੀ ਆਪੇ ਬਣਾਓ ਤੇ ਆਪੇ ਪੀਓ, ਤੇ ਮੈਂ ਦੱਸ ਕੀ ਕਰਾਂ ਮੈਂ?
ਕੀ ਇਹਨੂੰ ਗੱਲ ਕੀ, ਇਹ ਕੰਮ ਨਹੀਂ ਕਰ ਸਕਦੀ?
ਆਂਦੀ ਤੁਹਾਨੂੰ ਕੱਢ ਦੇਣਾ ਘਰੋਂ।
ਕਿਹੜੀ ਗੱਲੋਂ ਕੱਢਣਾ ਘਰੋਂ?
ਆਂਦੀ ਹਵੇਲੀ ਕੱਢ ਦੇਣਾ ਤੁਹਾਨੂੰ। ਉਹਦੇ ਨਾਲ ਪਿੰਦਰ ਨਾਲ ਹੀ ਬਸ ਗੱਲਾਂ ਕੀਤੀਆਂ ਹੀ ਕੋਈ ਉਹਦੇ ਨਾਲ ਹੀ।
ਨਹੀਂ, ਇਹਨੂੰ ਪਤਾ ਨਹੀਂ ਲੱਗਦਾ ਕਿ ਆਪਣੇ ਜੀ ਉਹਨਾਂ ਨੂੰ ਵੀ ਮਿਲਣਾ ਵਰਤਣਾ।
ਇੰਨਾ ਨਹੀਂ ਨਾ ਦਿਮਾਗ ਕੰਮ ਕਰਦਾ, ਕੀ
ਜੇ ਉਹਨਾਂ ਨੇ ਔਖਾ ਟਾਈਮ ਇਹਨਾਂ ਦਾ ਲੰਘਾਇਆ ਵਾ ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਨਹੀਂ, ਇੰਨਾ ਪਤਾ ਹੀ ਨਹੀਂ ਲੱਗਦਾ ਇਹਨੂੰ ਤੇ। ਹਾਂ।
ਤੁਸੀਂ ਚਲੋ ਅੰਦਰ ਤੇ ਮੈਂ ਬਣਾਉਣੀ ਚਾਹ, ਕੋਈ
ਚੱਲ ਠੀਕ ਆ, ਬਣਾ ਲਾ ਘੁੱਟ ਤੇ ਆ ਵੇਖ ਲਈ।
ਇੰਨੀ ਤੰਗ ਆ ਮੰਮੀ, ਤੇ ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ ਕਿ ਬੰਦਾ ਆਪ ਰੋਟੀ ਰਾਟੀ ਬਣਾ ਦੇ। ਜੇ ਇਹਦੀ ਮਾਂ ਬਿਮਾਰ ਹੋਏ ਤੇ ਇਦਾਂ ਹੀ ਕਰੇ? ਜੇ ਮਾਂ ਸਮਝਦੀ ਹੋਏ ਤੇ ਤਾਂ ਹੀ ਹੈ ਨਾ, ਸੱਸ ਬਣਾ ਕੇ ਰੱਖੀ ਆ, ਇਹ ਕਿੱਦਾਂ ਘਰੋਂ ਕੱਢ ਦੇਗੀ? ਕੋਈ ਗੱਲ ਨਹੀਂ, ਇਹਨਾਂ ਤੇ ਮੈਂ ਗੱਲ ਕਰਕੇ ਜਾਊਂਗੀ ਚੰਗੀ ਤਰ੍ਹਾਂ ਹੀ। ਕੋਈ ਨਹੀਂ, ਵਿਚਾਰਿਆਂ ਨੇ ਚਾਹ ਸਵੇਰ ਦੀ ਪੀਤੀ ਹੈ ਕਿ ਨਹੀਂ, ਪਹਿਲਾਂ ਚਾਹ ਤੇ ਬਣਾਵਾਂ ਇਹਨਾਂ ਵਾਸਤੇ।
ਬੈਠੇ ਆ।
ਓਏ ਆਹੋ, ਫੋਨ ਜਿਹਾ ਉਡੀਕਣ ਡਿਆ ਮੁੰਡੇ ਦਾ ਆਉਣਾ ਸੀ।
ਕਿਹਦਾ?
ਉਹ ਮੁੰਡਾ ਸੀ, ਉਹਨੂੰ ਕੰਮ ਸੀ ਮਾੜਾ ਜਿਹਾ ਤੇ ਉਹ ਕੀਤਾ ਹੀ ਨਹੀਂ ਅਜੇ, ਮੈਂ ਉਹ ਉਡੀਕਣ ਡਿਆ ਸੀ।
ਅੱਛਾ ਅੱਛਾ।
ਆਹੋ।
ਚੱਲ ਉਹ ਤੇ ਹੈ ਹੀ ਆ, ਤੇ ਮੇਰੀ ਗੱਲ ਸੁਣੋ ਇੱਕ।
ਹੁਣ ਕੀ ਹੋ ਗਿਆ ਵਾ?
ਆਹ ਜਿਹੜੀ ਗਵਾਂਢਣ ਵਾ ਨਾ, ਇਹਦਾ ਕੋਈ ਨਾ ਕੋਈ ਹੱਲ ਕਰੋ। ਸੱਚੀ ਇਹਨੇ ਤਾਂ ਇੰਨਾ ਤੰਗ ਕੀਤਾ ਵਾ ਨਾ ਕਿ ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹੁਣ ਤੇ ਸਾਡੇ ਘਰ ਹੀ ਨਹੀਂ ਆਉਂਦੇ ਉਹ। ਹੁਣ ਕੀ ਹੋ ਗਿਆ ਵਾ?
ਹੁਣ ਘਰ ਨਹੀਂ ਨਾ ਆਉਂਦੀ ਤੇ ਬਾਹਰੋਂ ਬਾਹਰ ਛੜਾ ਛੜੀ ਜਾਂਦੀ ਆ। ਘਰ ਆਉਂਦੀ ਨੂੰ ਕੀ ਲੋੜ ਵਾ? ਕੱਲ ਦੁਪਹਿਰੇ ਨਾ।
ਜੇ ਤੁਸੀਂ ਇਦਾਂ ਕਰਦੇ ਆ ਨਾ, ਮੈਂ ਤੇ ਕਹਿੰਦੀ ਰੱਬ ਕਰਕੇ ਰਾਤ ਨੂੰ ਹੀ ਮੀਂਹ ਪੈ ਜੇ, ਫੇਰ ਵੇਖੂੰਗੀ
ਨੀਤ ਦੀ ਤੇ ਅੱਗੇ ਮਾੜੀ ਆ ਤੂੰ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਤੇਰਾ।
ਕੀ ਨੀਤ ਦੀ ਮਾੜੀ ਆ? ਥਾਂ ਹੀ ਧੋਤਾ ਨਾ।
ਥਾਂ ਧੋਤਾ ਵਾ ਇੱਥੇ। ਸੰਦੀਪ, ਥੋੜੀ ਜਿਹੀ ਰਹਿਮ ਕਰਿਆ ਕਰ, ਠੀਕ ਵਾ ਨਾ? ਕਿਸੇ ਦੇ ਵੱਲ ਵੇਖ ਕੇ ਜਰ ਜਿਆ ਕਰ, ਕਿਉਂ ਸੜਦੀ ਰਹਿਨੀ ਆ?
ਸੜਨ ਤੇ ਤੁਸੀਂ ਡਏ ਆ ਕਿ ਵਿਹੜਾ ਕਿਉਂ ਧੋ ਕੇ ਬਹਿ ਗਈ ਏ।
ਵਿਹੜਾ ਕਿੱਡਾ ਧੋ ਕੇ, ਦੋ ਫੁੱਲ ਲਾ ਲਏ ਨਾ ਉੱਥੇ।
ਕੋਈ ਗੱਲ ਨਹੀਂ, ਜੇ ਇਦਾਂ ਕਰਦੇ ਆ ਨਾ, ਹੋਰ ਪਾਣੀ ਛੱਡਦੀ ਆ ਫਿਰ।
ਤੂੰ ਛੱਡ ਸਹੀ, ਕਿੱਦਾਂ ਛੱਡਦੀ, ਫਿਰ ਵੇਖੀ ਜਾਊਗੀ। ਮੈਂ ਸਗੋਂ ਕਹਿਣ ਡਈ ਵੀ ਚੱਲ ਕੀ ਕਹਿਣਾ ਵਾ, ਤੇ ਸਗੋਂ ਸਿਰ ਨੂੰ ਚੜ੍ਹਨ ਡਈ ਆ। ਚੰਗਾ ਭਲਾ ਵਿਹੜਾ ਤੇ ਆਖਰ ਆਈ ਆ। ਹੱਦ ਹੀ ਹੋਈ ਆ ਕਿਤੇ ਇਹਦੇ ਵਾਲੀ।
ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਉਹਨਾਂ ਆਡਾ ਨਾ ਲੈ, ਆਪਣਾ ਕੰਮ ਤੇ ਉਦਾਂ ਹੀ ਸਿਰੇ ਤੇ ਪਹੁੰਚਿਆ ਵਾ। ਬਸ ਦੋ ਕੁ ਦਿਨ ਲੱਗਣੇ ਆ ਹੋਰ ਤੇ ਪੈਲੀ ਆਪਣੇ ਹੱਥ 'ਚ ਆ ਜਾਣੀ ਆ। ਤੇ ਤੂੰ ਫੇਰ ਉਹਨਾਂ ਨਾਲ ਕਪੱਤ ਪਾ ਕੇ ਬੈਠੀ ਆ। ਕੋਈ ਗੱਲ ਨਹੀਂ, ਸੁੱਟ ਲੈਣ ਦੇ ਪਾਣੀ, ਕਿੰਨੇ ਕੁ ਦਿਨ ਸੁੱਟੂਗੀ ਉਹ? ਇੱਕ ਵਾਰੀ ਆਪਣਾ ਕੰਮ ਹੋ ਲੈਣ ਦੇ ਤੇ ਫਿਰ ਮੈਂ ਤੈਨੂੰ ਦੱਸਿਆ ਕਰੂੰਗਾ ਵੀ ਕੀ ਕਰਨਾ ਇਹਨਾਂ ਨਾਲ।
ਕੋਈ ਲੋੜ ਨਹੀਂਗਾ ਬੋਲਣ ਦੀ ਇਹਨਾਂ ਨਾਲ ਹੁਣ।
ਕੀ ਕਰਾਂ, ਜਦੋਂ ਫਿਰ ਇਦਾਂ ਕਰਦੀ ਆ ਨਾ, ਮੈਨੂੰ ਅੱਕ ਕੇ ਬੁਲਾਉਂਦੀ ਆ। ਸਾਰੀ ਸਬਜ਼ੀ ਬਾਹਰ ਖਰਾਬ ਹੋ ਗਈ, ਜਾ ਕੇ ਵੇਖੋ ਸਹੀ।
ਉਹ ਮੈਂ ਵੀ ਵੇਖਣ ਡਿਆ ਵਾਂ ਸਭ ਕੁਛ।
ਇੰਨੇ ਪਾਣੀ ਦੇ ਵਿੱਚ ਸਬਜ਼ੀ ਹੁੰਦੀ ਆ?
ਹੁਣ ਇੱਕ ਬੰਨੇ ਹੈ ਜਨਾਨੀ ਆ ਨਾ, ਮੈਂ ਬੋਲਦਾ ਹੀ ਚੰਗਾ ਲੱਗਣਾ ਵਾ। ਜਾਂ ਤੇ ਹੋਏ ਵੀ ਦਲਜੀਤ ਗੱਲ ਕਰੇ।
ਉਹ ਮੇਰਾ ਇਰਾਦਾ ਉਦਾਂ ਹੀ ਨਾਲ ਨਾਲ ਨਾ ਉੱਥੇ ਕਰਕੇ ਤੇ ਵੱਟ ਜੀ ਬਣਾ ਦਈਏ।
ਉਹ ਦੋ ਤਿੰਨ ਦਿਨ ਕੱਢ ਹਾਂ ਹੋਰ, ਇੱਕ ਵਾਰੀ ਹੱਥ 'ਚ ਤੇ ਆ ਲੈਣ ਦੇ ਸਭ ਕੁਛ।
ਹੱਥ 'ਚ ਖਰੇ ਕਦੋਂ ਆਉਣਾ, ਕਿੰਨੇ ਦਿਨ ਹੋ ਗਏ, ਉਹ ਵੀ ਮੈਨੂੰ ਲੱਗਦਾ ਖਰੇ ਖਾਣ ਨੂੰ ਹੀ ਟੱਕਰੇ ਜਿਹੜੇ ਨਾਲ ਵਾ।
ਉਹ ਖਾਣ ਨੂੰ ਨਹੀਂ ਟੱਕਰੇ, ਹੁਣ ਪੈਲੀ ਦਾ ਕੰਮ ਆ, ਹੌਸਲੇ ਨਾਲ ਹੀ ਹੋਣਾ ਵਾ।
ਲੋਕੀ ਪੈਸੇ ਦਿੰਦੇ ਆ ਤੇ ਅਗਲੇ ਦਿਨ ਝੱਟ ਕੰਮ ਹੋ ਜਾਂਦਾ ਵਾ।
ਉਹ ਤੇਰਾ ਦਿਮਾਗ ਨਹੀਂ ਕੰਮ ਕਰਦਾ, ਕਿਸੇ ਦੀ ਪੈਲੀ ਨਾ ਲਵਾਉਣੀ ਬੜੀ ਔਖੀ ਆ। ਇਹ ਕਿਹੜੀ ਆਪਣੀ ਆ ਪੈਲੀ?
ਹੈ ਤੇ ਸਹੀ ਆ, ਪਰ ਐਵੇਂ ਫਿਕਰ ਜੀ ਲੱਗੀ ਰਹਿੰਦੀ ਆ, ਪਤਾ ਨਹੀਂ ਕੋਈ ਕੰਮ ਦਾ ਹੱਲ ਹੋਣਾ ਵੀ ਆ ਕਿ ਨਹੀਂ ਹੋਣਾ ਹੈਗਾ।
ਉਹ ਸਾਰੇ ਹੱਲ ਹੋ ਜਾਣੇ ਆ, ਤੂੰ ਬਸ ਤਿੰਨ ਚਾਰ ਦਿਨ ਕੱਢ ਤੇ ਜੋ ਕਰਦੇ ਆ ਨਾ ਇਹਨਾਂ ਨੂੰ ਕਰਨ ਦੇ।
ਮੈਨੂੰ ਤਾਂ ਪੈਸੇ ਲੱਭਦੇ ਆ ਵੀ ਇੰਨੇ ਪੈਸੇ ਕਢਾਉਣੇ ਕਿੱਦਾਂ ਵਾ, ਨਿਕਲ ਜਾਣਗੇ।
ਪੈਸੇ ਅਸੀਂ ਕੀ ਕਰਨੇ ਆ ਜਦੋਂ ਪੈਲੀ ਆਪਣੇ ਹੱਥ ਆ ਗਈ। ਫਿਰ ਮੁੜ ਕੇ ਪੈਸੇ ਦੇਣਗੇ ਤੇ ਆਪਣੀ ਪੈਲੀ ਵਾਹ ਲੈਣ, ਨਹੀਂ ਤੇ ਅਸੀਂ ਵਾਹੀ ਜਾਵਾਂਗੇ।
ਚਲੋ ਕੋਈ ਹੱਥ ਆਵੇ। ਚਲੋ ਏਦਾਂ ਕਹਿ ਕੇ ਹੌਸਲਾ ਜਿਹਾ ਦੇ ਦਿੰਦੇ ਆ, ਹੁਣ ਹੋਊਗਾ ਕੰਮ ਤੇ ਫੇਰ ਹੀ ਆ।
ਉਹ ਇੱਕ ਵਾਰੀ ਪੈਲੀ ਵਾਹ ਗਈ ਨਾ, ਇਹਨਾਂ ਨੂੰ ਮੈਂ ਫੇਰ ਵਾਰਨਿੰਗ ਦੇ ਦੇਣੀ ਆ। ਦੋਵਾਂ ਕੁ ਸਾਲਾਂ ਦੇ ਵਿੱਚ ਵਕਵਾ ਪਾ ਲਾਂਗੇ ਨਾ ਵੀ ਜੇ ਤੇ ਪੈਸੇ ਦੇ ਦੋਗੇ ਤੇ ਪੈਲੀ ਆਪਣੀ ਰੱਖ ਲਿਓ, ਨਹੀਂ ਤੇ ਅਸੀਂ ਆਪਣੇ ਨਾਂ ਕਰਾ ਲੈਣੀ ਹੈ। ਆਪਣਾ ਕੰਮ ਧੰਦਾ ਕਰ ਲੈ ਜਾ ਕੇ ਤੂੰ।
ਆ ਬਸ ਲੱਗੀ ਆ ਵੇਖਣ।
ਆਹੋ ਲੈ ਆ ਮੁੰਡੇ ਦਾ ਵੀ ਫੋਨ ਆ ਹੀ ਗਿਆ ਵਾ, ਤੇ ਮੈਂ ਸੁਣ ਲਾਂ ਉਹਦੀ ਗੱਲ। ਓਏ ਆਹੋ ਯਾਰ, ਅੱਗੇ ਤੇਰੀ ਮਿਸ ਕਾਲ ਆਈ ਸੀ ਤੇ ਮੈਂ ਫੇਰ ਫੋਨ ਲਾਇਆ, ਤੂੰ ਚੁੱਕਿਆ ਹੀ ਨਹੀਂ। ਅੱਛਾ ਅੱਛਾ, ਪਟਵਾਰੀ ਕੋਲ ਬੈਠੇ ਜੇ? ਠੀਕ ਆ ਠੀਕ ਆ, ਚੱਲ ਕੋਈ ਗੱਲ ਨਹੀਂ, ਫਿਰ ਕਰ ਲਓ ਤੁਸੀਂ ਗੱਲਬਾਤ, ਬਾਅਦ ਚੋਂ ਕਰਦੀ ਫੋਨ। ਅੱਛਾ ਅੱਛਾ, ਤੇ ਤੂੰ ਇਦਾਂ ਕਰ ਹਾਂ, ਜੇ 50,000 ਰੁਪਈਆ ਪਾਉਣਾ ਵਾ ਨਾ ਤੇ ਤੂੰ ਮੈਨੂੰ ਸਕੈਨ ਕਰ ਦੇ। ਓਏ ਆਹੋ ਯਾਰ, ਕਿੱਥੇ ਕਢਾਉਂਦਾ ਰਹੂੰਗਾ ਮੈਂ। ਅੱਛਾ, ਇੱਥੇ ਦੇਣਾ ਵਾ। ਲਿਆ ਤੇ ਵਧੀਆ ਗੱਲ ਆ, ਜੇ ਪਰਸੋਂ ਨੂੰ ਬਣ ਜੂ ਗੱਲ ਤੇ। ਏਦਾਂ ਹੀ ਆ ਫਿਰ, ਮੈਂ ਪਰਸੋਂ ਨੂੰ ਪੈਲੀ ਵਾਹ ਲੈਣੀ ਆ। ਆ ਤੇ ਮੈਨੂੰ ਕੋਈ ਨਾ ਕੋਈ ਤੇ ਕਾਗਜ਼ ਪੱਤਰ ਦਿਓ। ਚੱਲ ਠੀਕ ਆ, ਕੋਈ ਗੱਲ ਨਹੀਂ, ਕਰ ਲਓ ਕਰ ਲਓ ਤੁਸੀਂ ਗੱਲ ਤੇ ਮੈਂ ਪਾ ਦਿੰਦਾ ਪੈਸੇ। ਹੈਂ, ਚੰਗਾ। ਚੱਲ ਰੁਪਈਆ ਤੇ ਲੱਖ ਮੇਰਾ ਲੱਗ ਗਿਆ, ਪਰ ਇਹ ਆ ਵੀ ਪੈਲੀ ਹੱਥ 'ਚ ਆ ਗਈ ਆ। ਹੁਣ ਇਹਨਾਂ ਨੂੰ ਮੈਂ ਦੱਸੂਗਾ ਵੀ ਕਿੱਦਾਂ ਪੈਲੀ ਵਾਹੀਦੀ ਆ।
ਚਲ ਮੰਮੀ ਨੂੰ ਤੇ ਚਾਹ ਫੜਾ ਆਈ ਆ, ਆਪ ਹੀ ਘੁੱਟ ਪੀ ਲੈਨੀ। ਵੇਖ ਲਾ ਕਿੰਨੇ ਚਿਰ ਦੀ ਆਈ ਆ, ਹਜੇ ਤੱਕ ਨਹੀਂ ਬਾਹਰ ਨਿਕਲੀ। ਭਾਬੀ, ਗੱਲ ਸੁਣਿਓ ਜਰੀ ਕੁ।
ਕਦੋਂ ਦੀ ਮੈਂ ਆਈ ਆ, ਤੁਸੀਂ ਬਾਹਰ ਹੀ ਨਹੀਂ ਨਿਕਲੇ।
ਸਿੰਮੀ, ਤੈਨੂੰ ਕਿਹਨੇ ਸੱਦਿਆ ਸੀ?
ਸੱਦਿਆ ਨਹੀਂ ਮੈਨੂੰ, ਮੈਂ ਆਪੇ ਆਈ ਆ। ਮੰਮੀ ਵਿਚਾਰੀ ਕੰਮ ਕਰਨ ਡਈ ਆ, ਠੀਕ ਨਹੀਂ ਆ, ਤੁਹਾਨੂੰ ਪਤਾ ਨਹੀਂ ਲੱਗਦਾ ਕੁਛ ਵੀ?
ਨਹੀਂ, ਮੇਰੀ ਸੁਣ ਗੱਲ, ਜਦੋਂ ਮੇਰੀ ਇਹ ਘਰ 'ਚ ਪੁੱਛ ਗਿੱਛ ਨਹੀਂ ਹੁੰਦੀ ਤੇ ਫਿਰ ਮੈਂ ਕਿੱਦਾਂ ਇਹਨਾਂ ਦੀ ਗੱਲ ਮੰਨਾਂ?
ਕਿਉਂ ਨਹੀਂ ਭਾਬੀ ਤੁਹਾਡੀ ਪੁੱਛ ਗਿੱਛ ਨਹੀਂ ਹੁੰਦੀ?
ਜਦੋਂ ਮੈਂ ਮੰਮੀ ਨੂੰ ਸਮਝਾਇਆ ਸੀ ਕਿ ਰੁਪਿੰਦਰ ਵੱਲ ਨਹੀਂ ਜਾਣਾ, ਤੇ ਮੰਮੀ ਕਿਉਂ ਗਏ ਉਧਰ?
ਮੇਰੀ ਗੱਲ ਸੁਣ, ਆਪਣਿਆਂ ਨੂੰ ਕਦੀ ਛੱਡਿਆ ਜਾਂਦਾ ਵਾ? ਜਾਣਾ ਹੀ ਪੈਂਦਾ ਜੇ ਤੁਹਾਡਾ ਉਹਨਾਂ ਨੇ ਟਾਈਮ ਲੰਘਾਇਆ, ਪੈਸੇ ਦਿੱਤੇ ਆ, ਤੇ ਤੁਸੀਂ ਇਦਾਂ ਨਾ ਨਾ ਕਰੋ ਹੁਣ।
ਸਿੰਮੀ, ਕੋਈ ਟਾਈਮ ਨਹੀਂ ਲੰਘਾਇਆ, ਉਹ ਵੀ ਮਤਲਬੀ ਸੀ। ਉਹਨਾਂ ਨੂੰ ਚਾਹੀਦੀ ਪੈਲੀ, ਤਾਂ ਕਰਕੇ ਪੈਸੇ ਦਿੰਦੇ ਰਹੇ ਆ। ਮੰਮੀ ਹੁਣੀ ਹੈਗੇ ਸੀ ਭੋਲੇ, ਇਹਨਾਂ ਨੂੰ ਕਿਹੜਾ ਕੁਝ ਪਤਾ ਸੀ। ਇਹਨਾਂ ਨੂੰ ਇਹ ਹੀ ਚੱਲ ਕੋਈ ਗੱਲ ਨਹੀਂ, ਸਾਥ ਹੀ ਦੇਣ ਦੇ ਸਾਡਾ, ਅਸੀਂ ਦੇ ਹੀ ਦੇਣੇ ਪੈਸੇ। ਤੇ ਜਦੋਂ ਉਹਨਾਂ ਨੂੰ ਇੱਕ ਵਾਰੀ ਅਸੀਂ ਸਮਝਾ ਦਿੱਤਾ ਵਾ ਕਿ ਪੈਸੇ ਦੇ ਦਾਂਗੇ ਹੌਲੀ ਹੌਲੀ ਕਰਕੇ, ਰੁਪਿੰਦਰ ਜਦੋਂ ਇੱਥੇ ਆ ਕੇ ਲੜਦੀ ਆ ਨਾ, ਫਿਰ ਮੈਨੂੰ ਵੀ ਗੁੱਸਾ ਚੜਿਆ ਕਿ ਅਸੀਂ ਨਹੀਂ ਦੇਣੇ ਪੈਸੇ।
ਗਲਤੀ ਤੇ ਮੈਂ ਮੰਨਨੀ ਉਹਦੀ ਵੀ ਹੈਗੀ, ਬੜਾ ਬੋਲਦੀ ਆ।
ਉਹਨਾਂ ਨੇ ਪੈਲੀ ਆਪਣੇ ਨਾਂ ਕਰਾਉਣੀ ਆ।
ਭਾਬੀ, ਕੋਈ ਏਡਾ ਵੀ ਨੀ ਸ਼ਦਾਈ ਹੁੰਦਾ, ਪੈਲੀ ਨਾ ਕਰਵਾ ਲੇਗਾ ਆਪਣੀ।
ਉਹ ਚਲੋ ਸ਼ੁਕਰ ਕਰੋ ਮੈਂ ਆ ਗਈ ਆ, ਨਹੀਂ ਤੇ ਉਹਨਾਂ ਨੇ ਹੌਲੀ ਹੌਲੀ ਮੰਮੀ ਉਹਨਾਂ ਨੂੰ ਪੈਸੇ ਦੇਈ ਜਾਣੇ ਸੀ ਤੇ ਇਹਨਾਂ ਨੇ ਪੈਲੀ ਨਾਂ ਕਰ ਦੇਣੀ ਸੀ।
ਏਦਾਂ ਨੀ ਪੈਲੀਆਂ ਨਾ ਹੋ ਜਾਂਦੀਆਂ।
ਸਿੰਮੀ, ਤੈਨੂੰ ਨਹੀਂ ਪਤਾ ਇਹ ਗੱਲ ਦਾ, ਮੰਮੀ ਪਿੱਛੇ ਲੱਗ ਜਾਂਦੇ ਉਹਦੇ ਝੱਟ ਹੀ।
ਕੋਈ ਨੀ।
ਰੁਪਿੰਦਰ ਬੜੀ ਚਲਾਕ ਵਾ।
ਮੰਨਿਆ ਭਾਬੀ ਉਹ ਚਲਾਕ ਆ, ਤੁਸੀਂ ਦੱਸੋ ਕਿੰਨਾ ਕੁ ਮੰਮੀ ਨਾਲ ਚੰਗਾ ਕਰਨ ਡੇ ਹੋ? ਬਿਮਾਰ ਉਹ ਹੈਗੀ ਆ, ਤੁਰੀ ਰਹਿੰਦੀ ਏਦਾਂ ਹੀ ਵਿਚਾਰੀ, ਕਦੀ ਕਿਤੋਂ ਦਵਾਈ ਲੈ, ਕਦੀ ਕਿਤੋਂ ਲੈ।
ਉਹ ਮੰਮੀ ਝੂਠ ਬੋਲਦੇ ਆ, ਕਿਤੇ ਨਹੀਂ ਬਿਮਾਰ ਹੈਗੇ, ਚੰਗੇ ਭਲੇ ਆ। ਸਵੇਰੇ ਚੰਗੇ ਭਲੇ ਸੀ, ਜਦੋਂ ਮੈਂ ਕੰਮ ਕਰਕੇ ਹਟੀ ਆ ਉਦੋਂ ਕਹਿੰਦੇ ਮੈਂ ਬਿਮਾਰ ਹੋ ਗਈ ਆ। ਮੈਨੂੰ ਤਾਂ ਲੱਗਦਾ ਵਾ ਇਹ ਵੀ ਰੁਪਿੰਦਰ ਨੇ ਸਿਖਾਇਆ ਹੋਣਾ ਵਾ ਕਿ ਤਾਈ ਬਿਮਾਰ ਹੋ ਕੇ ਰਿਹਾ ਕਰ, ਏਦਾਂ ਨਹੀਂ ਕੰਮ ਕਰਨਾ ਉਹਨੇ।
ਭਾਬੀ, ਮੈਨੂੰ ਗੱਲ ਦੱਸ, ਏਦਾਂ ਕੌਣ ਝੂਠੇ ਬਿਮਾਰ ਹੁੰਦਾ? ਤੂੰ ਕਿਉਂ ਨਹੀਂ ਹੁੰਦੀ ਬਿਮਾਰ, ਮੈਂ ਕਿਉਂ ਨਹੀਂ ਹੁੰਦੀ? ਤੈਨੂੰ ਵੀ ਪਤਾ ਉਹਦੀ ਉਮਰ ਹੋ ਗਈ ਆ ਹੁਣ।
ਉਹ ਜਦੋਂ ਮੇਰੀ ਗੱਲ ਹੀ ਨਹੀਂ ਮੰਨਣੀ ਤੇ ਬਹਾਨੇ ਲਾਉਣੇ ਉਹਨਾਂ ਨੇ ਫਿਰ।
ਭਾਬੀ, ਇੱਕ ਗੱਲ ਦੱਸ ਮੈਨੂੰ, ਜੇ ਤੇਰੀ ਮਾਂ ਬਿਮਾਰ ਹੋ ਜਾਏ ਤੂੰ ਉਹਦੇ ਕੋਲ ਵੀ ਏਦਾਂ ਹੀ ਕੰਮ ਕਰਾਏਂਗੀ?
ਮੈਂ ਕਿਉਂ ਕਰਾਉਂਗੀ ਮਾਂ ਕੋਲੋਂ ਕੰਮ? ਮੈਂ ਆਪ ਕਰੂੰਗੀ।
ਉਹ ਮਾਂ ਮਾਂ ਵਾ ਤੇ ਮੇਰੀ ਮਾਂ ਮਾਂ ਨਹੀਂ ਹੈ, ਠੀਕ ਆ?
ਮੈਂ ਤੇ ਮਾਂ ਬਣਾ ਕੇ ਰੱਖਿਆ ਸੀ, ਪਰ ਮੰਮੀ ਨੇ ਨਾ ਮਾਵਾਂ ਵਾਲੇ ਕੰਮ ਨਹੀਂ ਕੀਤੇ।
ਮੈਨੂੰ ਵੀ ਪਤਾ ਤੇਰਾ ਕਿੱਦਾਂ ਤੂੰ ਬੋਲਨੀ ਆ, ਆਪਾਂ ਵੀ ਏਦਾਂ ਹੀ ਆਉਂਦੀਆਂ ਵਾ ਧੱਕੇ ਸ਼ਾਹੀ, ਕਦੀ ਤੂੰ ਮਾਸੀ ਨੂੰ ਲੜ ਕੇ ਕੱਢ ਦਿੰਦੀ, ਕਦੀ ਮੇਰੇ ਨਾਲ ਏਦਾਂ ਕਰਨੀ ਆ। ਤੇਰੇ ਗਾੜੀ ਜੋੜੇ ਹੱਥ, ਤੂੰ ਮਾਂ ਮੇਰੀ ਨੂੰ ਸਾਂਭ ਲਾ, ਜਿੱਦਾਂ ਤੇਰੀ ਉਹ ਮਾਂ ਵਾ ਨਾ, ਉਦਾਂ ਹੀ ਇਹ ਮਾਂ ਵਾ।
ਮੈਂ ਤੇ ਮਾਂ ਹੀ ਬਣਾ ਕੇ ਰੱਖਿਆ ਸੀ। ਸਿੰਮੀ, ਤੂੰ ਮੈਨੂੰ ਬਹੁਤਾ ਸਮਝਾ ਨਾ, ਠੀਕ ਹੈ ਨਾ? ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ।
ਮੇਰੀ ਤਾਂ ਮਾਂ ਦੇ ਕਰਮ ਹੀ ਮਾੜੇ ਆ। ਮੈਂ ਕਿਹਾ ਸੋਚਿਆ ਸੁੱਖ ਮਿਲੇਗਾ, ਵਿਆਹ ਕਰ ਦਾਂਗੇ, ਸਾਨੂੰ ਕੀ ਪਤਾ ਨੂੰਹ ਵੀ ਓਦਾਂ ਦੀ ਆਉਣੀ ਆ। ਪਹਿਲਾਂ ਮੁੰਡਾ ਓਦਾਂ ਦਾ ਸੀ ਸਿੱਧਰ ਜਿਹਾ, ਉਹਨਾਂ ਨੇ ਮਾਂ ਪਿਓ ਨੂੰ ਸੁੱਖ ਦਿੱਤਾ, ਹੁਣ ਇਹ ਵੀ ਇਦਾਂ ਦੀ ਆ ਗਈ ਆ। ਪਤਾ ਨਹੀਂ ਵਿਚਾਰਿਆਂ ਦਾ ਕੀ ਬਣਨਾ ਵਾ, ਕਦੇ ਉਹਨਾਂ ਨੂੰ ਸੁੱਖ ਮਿਲਣਾ ਵੀ ਹੈ ਕਿ ਨਹੀਂ ਮਿਲਣਾ।